ਦੋਸਤੋ, ਨਸ਼ੇ ਨੇ ਉਜਾੜਿਆ ਹੱਸਦਾ ਵਸਦਾ ਪਰਿਵਾਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਫਿਰੋਜ਼ਪੁਰ ਦੀ ਬਸਤੀ ਸ਼ੇਖਾਂਵਾਲੀ ਵਿਖੇ ਨਸ਼ੇ ਦੀ ਓਵਰਡੋਜ਼ ਨਾਲ ਇੱਕ ਨੌਜਵਾਨ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਥਾਣਾ ਸਿਟੀ ਫਿਰੋਜ਼ਪੁਰ ਪੁਲਿਸ ਨੇ ਦੋ ਲੋਕਾਂ ਦੇ ਖਿਲਾਫ 105 35 BNS ਤਹਿਤ ਮਾਮਲਾ ਦਰਜ ਕੀਤਾ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਕਾਜਲ ਪਤਨੀ ਰਾਹੁਲ ਵਾਸੀ ਬਸਤੀ ਸ਼ੇਖਾਂਵਾਲੀ ਨੇ ਦੱਸਿਆ ਕਿ ਉਸ ਦਾ ਵਿਆਹ ਰਾਹੁਲ ਨਾਲ ਕਰੀਬ 8 ਮਹੀਨੇ ਪਹਿਲਾਂ ਹੋਇਆ ਸੀ, ਜੋ ਰਾਹੁਲ 5 ਸਾਲ ਤੋਂ ਨਸ਼ੇ ਦਾ ਆਦੀ ਹੋ ਗਿਆ ਸੀ ਤੇ ਦੋਸ਼ੀਆਂ ਕੰਬੀ ਪੁੱਤਰ ਭੋਲਾ ਅਤੇ ਨਿਸ਼ਾ ਪਤਨੀ ਕੰਬੀ ਦਾ ਉਸ ਦੇ ਘਰ ਦੇ ਨਾਲ ਹੈ, ਜਿੱਥੇ ਰਾਹੁਲ ਨਸ਼ਾ ਲਿਆ ਕੇ ਪੀਂਦਾ ਸੀ। ਜੀ ਹਾਂ, ਬੀਤੀ 13 ਅਗਸਤ ਨੂੰ ਰਾਹੁਲ ਨੇ ਘਰੋਂ ਚੋਰੀ ਕੀਤੇ 500 ਰੁਪਏ ਅਤੇ ਦੋਸ਼ੀਆਂ ਪਾਸੋਂ ਨਸ਼ਾ ਲੈ ਕੇ ਬਾਥਰੂਮ ਦੇ ਵਿੱਚ ਵੜ ਗਿਆ। ਜਦੋਂ ਥੋੜ੍ਹੀ ਦੇਰ ਬਾਹਰ ਨਾ ਨਿਕਲਿਆ ਤਾਂ ਧੱਕਾ ਮਾਰ ਕੇ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਉਹ ਡਿੱਗਾ ਪਿਆ ਸੀ ਤੇ ਉਸ ਦੀ ਖੱਬੀ ਬਾਂਹ ਦੇ ਵਿੱਚ ਸਿਰਿੰਜ ਲੱਗੀ ਹੋਈ ਸੀ। ਬਾਕੀ।